ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਾਈ ਗਈ ਔਰ ਉਹ ਸਜ਼ਾ ਸੁਖਬੀਰ ਸਿੰਘ ਬਾਦਲ ਅੱਜ ਨਿਭਾ ਰਹੇ ਨੇ, ਕੱਲ ਨਿਭਾਉਣਗੇ, ਯਾਨੀ ਕਿ 2 ਦਿਨ ਦੀ ਜਿਹੜੀ ਸਜ਼ਾ ਹੈ ਉਹ ਮੁਕੰਮਲ ਕਰਨਗੇ। ਇਸੇ ਦਰਮਿਆਨ ਇੱਕ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਇਹ ਸਜ਼ਾ ਸੈਟੀਸਫੈਕਟਰੀ ਹੈ, ਕੀ ਇਹ ਸਜ਼ਾ ਸਹੀ ਹੈ, ਕੀ ਇੰਨੀ ਕੁ ਸਜ਼ਾ ਬਹੁਤ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬੜੇ ਬਿਆਨ, ਬੜੀਆਂ ਚਰਚਾਵਾਂ ਇਦਾਂ ਦੀਆਂ ਚੱਲ ਰਹੀਆਂ ਨੇ, ਪਰ ਇਹਦੇ ਦਰਮਿਆਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਆਪਣੇ ਵਿਚਾਰ ਜ਼ਾਹਿਰ ਕੀਤੇ ਨੇ ਔਰ ਕੀ ਹਰਮੀਤ ਸਿੰਘ ਕਾਲਕਾ ਇਹ ਸਮਝਦੇ ਨੇ ਜਾਂ ਇਹ ਉਹ ਮੰਨਦੇ ਨੇ ਕਿ ਜੋ ਫੈਸਲਾ ਸੁਣਾਇਆ ਗਿਆ ਉਹ ਸੈਟੀਸਫੈਕਟਰੀ ਨਹੀਂ ਹੈ? ਇਹ ਸਵਾਲ ਕਿੰਨਾ ਕੁ ਵਾਜਬ ਹੈ? ਇਸ ਸਵਾਲ ਦਾ ਜਵਾਬ ਹਰਮੀਤ ਸਿੰਘ ਕਾਲਕਾ ਦੇ ਉਸ ਬਿਆਨ ਦੇ ਵਿੱਚ ਹੈ ਜੋ ਉਹਨਾਂ ਨੇ ਜਾਰੀ ਕੀਤਾ। ਉਹ ਸੁਣਦੇ ਹਾਂ ਹਰਮੀਤ ਸਿੰਘ ਕਾਲਕਾ ਕੀ ਕਹਿੰਦੇ।
ਘੱਟ ਤੋਂ ਘੱਟ ਇਸ ਫੈਸਲੇ ਦੀ ਉਮੀਦ ਸੀ ਕਿ ਇਹ ਘੱਟ ਤੋਂ ਘੱਟ ਜਿਹੜੀ ਸਜ਼ਾ ਲਾਈ ਜਾਏਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਨਾਹਾਂ ਦੀ ਲਿਸਟ ਪੜ੍ਹੀ ਗਈ ਹੈ ਔਰ ਉਹ ਗੁਨਾਹਾਂ ਦੀ ਕਬੂਲੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ, ਮੈਂ ਸਮਝਦਾ ਕਿ ਸਿੰਘ ਸਾਹਿਬ ਉਹਨਾਂ ਨੇ ਅੱਜ ਸਾਰਿਆਂ ਨੇ ਮਿਲ ਕੇ ਇੱਕ ਇਤਿਹਾਸਿਕ ਫੈਸਲਾ ਰਚਿਆ, ਜਿਹਦੇ ਵਿੱਚ ਸਿੱਖ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਉਹਨਾਂ ਨੇ ਬਚਾਉਣ ਦੀ ਗੱਲ ਕਰ ਲਈ ਹੈ, ਸਾਰਿਆਂ ਨੂੰ ਇਕੱਠੇ ਰਲੇਵਾ ਹੋਣ ਦੀ ਵੀ ਗੱਲ ਕੀਤੀ ਹੈ, ਜਿਹੜੇ ਬਾਗੀ ਔਰ ਦਾਗੀ ਕਹਿ ਕੇ ਜਿਹੜੀ ਗੱਲ ਸੰਬੋਧਨ ਕੀਤੀ ਗਈ ਹੈ, ਔਰ ਜਿਹੜੀ ਤਨਖਾਹ ਲਾਉਣ ਦੀ ਗੱਲ ਕੀਤੀ ਹੈ, ਜਿਹੜੀ ਸਜ਼ਾ ਲਾਉਣ ਦੀ ਗੱਲ ਕੀਤੀ ਹੈ, ਉਹ ਵੀ ਬੇਅਰ ਮਿਨੀਮਮ ਦਿੱਤੀ ਗਈ ਹੈ, ਔਰ ਜਿਹਦੇ ਨਾਲ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਵੀ ਪੂਰੀ ਬਹਾਲ ਰਵੇ ਔਰ ਅਕਾਲ ਤਖਤ ਸਾਹਿਬ ਦੇ ਨਾਲ ਨਾਲ ਇਹ ਡਰ ਵੀ ਲੋਕਾਂ ਦੇ ਵਿੱਚ ਰਵੇ ਕਿ ਅਕਾਲ ਤਖਤ ਸਾਹਿਬ ਕਿਸੇ ਨੂੰ ਕਿਸੇ ਵਕਤ ਵੀ ਸਜ਼ਾ ਲਾ ਸਕਦਾ, ਜਿਹੜੀ ਪੰਥਕ ਮਰਿਆਦਾ ਤੋਂ ਦੂਰ ਹਟੇਗਾ, ਜਿਹੜੀ ਕੌਮ ਦਾ ਨੁਕਸਾਨ ਕਰੇਗਾ ਔਰ ਪੰਥ ਵੱਲੋਂ ਮਿਲੀਆਂ ਜਿਹੜੀਆਂ ਵੋਟਾਂ ਨੇ, ਪੰਥ ਵੱਲੋਂ ਮਿਲੀਆਂ ਜਿਹੜੀਆਂ ਤੁਹਾਨੂੰ ਜਿਹੜੀਆਂ ਤਾਕਤਾਂ ਨੇ, ਉਹਦਾ ਤੁਸੀਂ ਦੁਰਉਪਯੋਗ ਨਾ ਕਰ ਸਕੋ। ਇਹ ਬਿਲਕੁਲ ਅੱਜ ਜਿਹੜਾ ਮਹਾਨ ਫੈਸਲਾ ਦਿੱਤਾ ਗਿਆ।
क्या लगता है कि इतिहास में लिखा जाएगा ये फैसला?
ਇਹ ਫੈਸਲਾ ਤੇ ਇਤਿਹਾਸ ਵਿੱਚ ਲਿਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ 104 ਸਾਲ ਪੁਰਾਣੀ ਪਾਰਟੀ ਹੈ, ਉਹਦੇ ਪ੍ਰਧਾਨ ਨੂੰ ਸਜ਼ਾ ਲਾਣੀ, ਇਹ ਮੇਰੇ ਖਿਆਲ ਪਹਿਲੀ ਵਾਰ ਐਸੀ ਗੱਲ ਹੋਈ ਹੈ। ਔਰ ਪਾਰਟੀ ਤੋਂ ਪ੍ਰੈਜ਼ੀਡੈਂਟਸ਼ਿਪ ਤੋਂ ਉਹਨੂੰ ਲਾਂਭੇ ਕਰਨ ਦੀ ਗੱਲ ਕੀਤੀ ਗਈ ਔਰ ਨਵੇਂ ਡੈਲੀਗੇਟਸ ਬਣਾ ਕੇ, ਨਵੀਂ ਚੋਣ ਕਰਾ ਕੇ ਔਰ ਉਹ ਜਿਹੜੀ ਕਮੇਟੀ ਬਣਾਈ ਗਈ ਹੈ ਉਹ ਵੀ ਬੜੀ ਸੋਚ ਸਮਝ ਕੇ ਬਣਾਈ ਗਈ ਹੈ ਤਾਂ ਕਿ ਕੋਈ ਕਿਸੇ ਤੇ ਇਲਜ਼ਾਮ ਨਾ ਲਾ ਸਕੇ ਡੈਲੀਗੇਟਸ ਬਣਾਉਣ ਦੇ ਉੱਤੇ। ਮੈਂ ਸਮਝਦਾ ਕਿ ਆਉਣ ਵਾਲੇ 6 ਮਹੀਨਿਆਂ ਬਾਅਦ ਪੰਜਾਬ ਦੀ ਖੁਸ਼ਹਾਲੀ ਲਈ ਸ਼੍ਰੋਮਣੀ ਅਕਾਲੀ ਦਲ ਫਿਰ ਦੁਬਾਰਾ ਸੁਰਜੀਤ ਹੋਏਗਾ।
क्या जिस तरीके से प्रकाश सिंह बादल को फ़खरे कौम आज श्री अकाल तख्त साहिब ने वापस लिया है, इसको आप किस तरीके से देख रहे हैं?
ਦੇਖੋ, ਕਿਸੇ ਬਜ਼ੁਰਗਵਾਰ ਕੋਲੋਂ ਜਾਣ ਤੋਂ ਬਾਅਦ ਉਹਨਾਂ ਕੋਲੋਂ ਇਹ ਖਿਤਾਬ ਲੈਣਾ ਇਹ ਦਿਲੋਂ ਤੇ ਦੁਖਦਾਈ ਹੈ, ਮਗਰ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਨੇ ਇਹ ਫੈਸਲਾ ਲਿਆ, ਇਹ ਵਾਕਈ ਬੜੀ ਵੱਡੀ ਸੋਚ ਸੀ ਕਿ ਜਿਨ੍ਹਾਂ ਦੇ ਸਮੇਂ ਦੇ ਵਿੱਚ ਮੁੱਖ ਮੰਤਰੀ ਰਹਿੰਦੇ ਹੋਏ ਜਿਹੜੇ ਫੈਸਲੇ ਲਏ ਗਏ ਔਰ ਉਹ ਫੈਸਲਿਆਂ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਅਗਰ ਬਣਦੀ ਸੀ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਬਣਦੀ ਸੀ ਔਰ ਉਹਨਾਂ ਨੇ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਭਾਵੇਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਫੈਸਲੇ ਲਏ ਗਏ ਹੋਣ, ਮਗਰ ਇਸ ਕਰਕੇ ਉਹਨਾਂ ਦੇ ਜਾਣ ਤੋਂ ਬਾਅਦ ਇਹ ਖਿਤਾਬ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਖੁਦ ਦਿੱਤਾ ਸੀ, ਉਹਨਾਂ ਨੇ ਅੱਜ ਵਾਪਸ ਲਿਆ। ਇਹ ਵਾਕਈ ਇੱਕ ਇਤਿਹਾਸ ਰਚਿਆ। ਔਰ ਇਸ ਗੱਲ ਦੀ ਜਿਹੜੀ ਮੈਂ ਹੁਣੇ ਪਹਿਲੇ ਵੀ ਕੀਤੀ ਹੈ ਕਿ ਜਿਹਨੂੰ ਵੀ ਕੋਈ ਖਿਤਾਬ ਜਾਂ ਕੋਈ ਸਤਿਕਾਰ ਅਕਾਲ ਤਖਤ ਸਾਹਿਬ ਤੋਂ ਮਿਲੇ, ਇਹ ਉਹਨੂੰ ਪੱਕਾ ਪਰਮਾਨੈਂਟ ਨਾ ਸਮਝੇ। ਆਉਣ ਵਾਲਾ ਜਿਹੜਾ ਅਗਲਾ ਸਮਾਂ ਵੀ ਹੈ, ਜੇ ਉਹਦੀ ਤੁਸੀਂ ਕੋਈ ਕੁਰਹਿਤਾਂ ਕਰਦੇ ਹੋ, ਕੋਈ ਗਲਤੀਆਂ ਕਰਦੇ ਹੋ, ਤੇ ਤੁਹਾਡੇ ਕੋਲ ਇਹ ਸਨਮਾਨ ਵਾਪਸ ਲਿਆ ਜਾ ਸਕਦਾ।
क्या अब लगता है आपको कि शिरोमणि अकाली दल जो है वो अब इकट्ठा होगा और मजबूती से मजबूत होगा, जिस तरीके से मेंबरशिप बनाने की बात भी कही है?
ਦੇਖੋ, ਕਿਸ ਤਰ੍ਹਾਂ ਹੋਏਗਾ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਮਜ਼ਬੂਤ ਹੋਏਗਾ ਕਿ ਨਹੀਂ ਹੋਏਗਾ। ਫਿਰ ਤੋਂ ਬਾਗਡੋਰ ਉਹਨਾਂ ਲੋਕਾਂ ਦੇ ਹੱਥ 'ਚ ਆਏਗੀ ਜਿਹੜੇ ਅੱਜ ਗਲਾਂ 'ਚ ਤਖਤੀਆਂ ਪਾ ਕੇ ਖੜੇ ਨੇ। ਅਗਰ ਤੇ ਇਹਨਾਂ ਲੋਕਾਂ ਦੇ ਹੱਥ 'ਚ ਦੁਬਾਰਾ ਆਣੀ ਹੈ ਤੇ ਫਿਰ ਅਕਾਲੀ ਦਲ ਦਾ ਮਜ਼ਬੂਤ ਹੋਣ ਦਾ ਸਵਾਲ ਹੀ ਨਹੀਂ ਪੈਦਾ ਉੱਠਦਾ। ਮਗਰ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 7 ਮੈਂਬਰੀ ਕਮੇਟੀ ਬਣਾ ਕੇ ਡੈਲੀਗੇਟਸ ਬਣਾਉਣ ਦੀ ਗੱਲ ਕੀਤੀ ਹੈ, ਉਹ ਡੈਲੀਗੇਟਾਂ ਨੇ ਚੋਣ ਕਰਨੀ ਹੈ ਪ੍ਰਧਾਨ ਦੀ। ਉਹ ਅਗਰ ਪ੍ਰਧਾਨਗੀ ਦੀ ਚੋਣ ਸਹੀ ਹੁੰਦੀ ਹੈ ਤੇ ਜ਼ਰੂਰ ਅਕਾਲੀ ਦਲ ਤਕੜਾ ਹੋਏਗਾ। ਔਰ ਉਹ ਅਕਾਲੀ ਦਲ ਜਿਹੜਾ ਆਪਣਾ ਜਾਂ ਆਪਣੇ ਪਰਿਵਾਰ ਦਾ ਫਾਇਦਾ ਨਾ ਕਰਦਾ ਹੋਏ, ਉਹ ਅਕਾਲੀ ਦਲ ਜਿਹੜਾ ਪੰਥਕ ਰਿਵਾਇਤਾਂ ਦੇ ਉੱਤੇ ਪੁਰਾਣੀ ਆਈਡੀਓਲੋਜੀ ਜਿਹੜੀ ਅਕਾਲੀ ਦਲ ਦੀ ਸੀ, ਜਿਹੜਾ 1920 ਚ ਬਣਿਆ ਸੀ, ਅਗਰ ਉਹ ਉੱਥੇ ਚੱਲੇਗਾ ਤੇ ਅਕਾਲੀ ਦਲ ਨੂੰ ਮੁੜ ਸੁਰਜੀਤ ਹੋਣ ਵਿੱਚ ਕੋਈ ਨਹੀਂ ਰੋਕ ਸਕਦਾ।